ਉਹ ਤੂੰ ਆਪਣੇ ਆਪ ਨੂੰ ਬਦਮਾਸ਼ ਸਮਝਦਾ ਵਾ? ਲੜਨ ਆਇਆ ਸੀ ਆ ਕਫ ਜੇ ਚੱਕ ਕੇ?
ਉਹ ਭਾਜੀ, ਮੈਂ ਤਾਂ ਵੈਸੇ ਹੀ ਤੁਹਾਨੂੰ।
ਕੀ ਵੈਸੇ? ਤੇਰੀ ਹਿੰਮਤ ਕਿੱਦਾਂ ਹੋਈ ਮੇਰੇ ਘਰ ਆਣ ਦੀ? ਨਾਲੇ ਜਿਹੜੀ ਤੂੰ ਹਰਕਤ ਕੀਤੀ ਹੈ ਨਾ, ਪਹਿਲਾਂ ਤਾਂ ਮੈਂ ਸੋਚਦਾ ਸੀ ਕਿ ਤੈਨੂੰ ਦੇ ਦੂੰਗਾ ਪੈਸੇ, ਉਹ ਹੁਣ ਤੈਨੂੰ ਫੂਟੀ ਕੌੜੀ ਵੀ ਨਹੀਂ ਦਿੰਦਾ ਮੈਂ।
ਭਾਜੀ, ਸਾਲ ਹੋ ਗਿਆ ਜੀ।
ਉਹ ਮੇਰੀ ਸੁਣ ਲੈ ਗੱਲ, ਮਰ ਥੋੜੀ ਗਿਆ ਵਾਂ ਮੈਂ, ਆ ਤੇਰੇ ਸਾਹਮਣੇ ਖੜਾ ਵਾਂ। ਨਾਲੇ ਤੈਨੂੰ ਮੇਰੀ ਤਾਕਤ ਦਾ ਅੰਦਾਜ਼ਾ ਨਹੀਂ ਹੈਗਾ। ਮੇਰੀ ਸੋਸ਼ਲ ਮੀਡੀਆ ਤੇ ਇੰਨੀ ਗੱਲਬਾਤ ਆ ਨਾ, ਇੱਕ ਵੀਡੀਓ ਪਾਉਂਗਾ ਆ ਤੇਰੀ ਦੁਕਾਨ ਦੀ ਥੂ ਥੂ ਹੋ ਜਾਣੀ ਆ, ਕਿਸੇ ਨੇ ਵੜਨਾ ਨਹੀਂ।
ਭਾਜੀ, ਮੇਰੀ ਗਲਤੀ ਤਾਂ ਦੱਸੋ ਕੀ ਆ?
ਗਲਤੀ? ਉਹ ਮੇਰੀ ਸੁਣ ਲੈ ਗੱਲ, ਅੱਜ ਤੋਂ ਬਾਅਦ ਮੇਰੇ ਘਰ ਘਰ ਛੱਡ ਜੇ ਗਲੀ 'ਚ ਦੇਖ ਕੇ ਨਾ, ਲੱਤਾਂ ਤੋੜ ਦੂੰਗਾ ਤੇਰੀਆਂ। ਕਰ ਲੈ ਜੋ ਹੁੰਦਾ ਤੇਰੇ ਤੋਂ, ਹੁਣ ਨਹੀਂ ਦਿੰਦਾ ਮੈਂ ਪੈਸੇ। ਆਇਆ ਵੱਡਾ ਬਦਮਾਸ਼।
ਵੀਰੇ, ਆਹ ਕੌਣ ਸੀ? ਕਿੱਦਾਂ ਬੋਲ ਕੇ ਗਏ ਆ ਤੁਹਾਨੂੰ? ਪੈਸੇ ਦੇਣੇ ਆ ਤੁਸੀਂ ਇਹਨਾਂ ਦੇ?
ਲੋੜ ਵੇਲੇ ਜਿਹਦੇ ਕੰਮ ਆ ਜਾਈਏ ਨਾ, ਇਹ ਉਹਦਾ ਨਤੀਜਾ ਸੀਗਾ।
ਵੀਰੇ, ਮੈਂ ਸਮਝੀ ਨਹੀਂ।
ਸਿਮਰਨ, ਦੁਕਾਨਦਾਰੀ ਨਾ ਜਿੰਨੀ ਕੁ ਸੌਖੀ ਲੱਗਦੀ ਆ, ਉਨੀ ਸੌਖੀ ਹੈ ਨਹੀਂ। ਬੰਦਾ ਸਾਰੀ ਉਮਰ ਇਮਾਨਦਾਰੀ ਨਾਲ ਕੰਮ ਕਰਦਾ ਰਹਿੰਦਾ, ਆਪਣਾ ਹੱਕ ਵੀ ਗਵਾ ਲੈਂਦਾ, ਪਰ ਪੱਲੇ ਆਹੀ ਕੁਛ ਪੈਂਦਾ। ਇਹੀ ਬੰਦਾ ਇੱਕ ਸਾਲ ਪਹਿਲਾਂ ਆਇਆ ਸੀ ਮੇਰੇ ਕੋਲੇ ਆਹੀ ਜਗ੍ਹਾ ਤੇ। ਲਓ ਭਾਜੀ, ਆਹ ਤੁਹਾਡਾ ਸਮਾਨ ਪੂਰਾ ਹੋ ਗਿਆ। ਆਹ ਲਹਿੰਗਾ ਹੋ ਗਿਆ ਜੀ, ਆਹ ਬਾਕੀ ਦਾ ਸਮਾਨ ਆ, ਤੇ ਆਹ ਤੁਹਾਡਾ ਟੋਟਲ ਬਣਿਆ ਜੀ, ਬਣਦਾ ਤਾਂ ਵੀਰੇ ਦਸ ਹਜ਼ਾਰ ਪੰਜ ਸੌ ਆ। ਤੁਸੀਂ ਐਂ ਕਰੋ, ਪੂਰਾ ਦਸ ਹਜ਼ਾਰ ਦੇ ਦਿਓ, ਸਰ ਜੂਗਾ ਜੀ।
ਭਾਜੀ, ਦਸ ਹਜ਼ਾਰ ਤਾਂ ਮੈਂ ਨਹੀਂ ਦੇ ਸਕਦਾ।
ਭਾਜੀ, ਮੈਂ ਪਹਿਲਾਂ ਹੀ ਲੈਸ ਕਰਤਾ ਨਾ।
ਭਾਜੀ, ਮਿੰਨਤਾਂ ਵਾਲੀ ਗੱਲ ਹੈ, ਮੇਰੇ ਕੋਲ ਨਾ ਪੈਸੇ ਨਹੀਂ ਹੈਗੇ। ਮੈਂ ਬੜੀ ਉਮੀਦ ਲੈ ਕੇ ਆਇਆ ਤੁਹਾਡੇ ਕੋਲ। ਮੈਨੂੰ ਸਮਾਨ ਦੇ ਦਿਓ, ਆਹ ਟਾਈਮ ਟਪਾ ਦਿਓ, ਮੈਂ ਦੋ ਤਿੰਨ ਦਿਨਾਂ ਤੱਕ ਦੇ ਦੂੰਗਾ ਪੈਸੇ।
ਨਹੀਂ ਵੀਰੇ, ਤੁਸੀਂ ਸਾਰਾ ਸਮਾਨ ਕਢਾਇਆ, ਪਹਿਲਾਂ ਤਾਂ ਇੱਦਾਂ ਦੀ ਕੋਈ ਗੱਲ ਨਹੀਂ ਕੀਤੀ ਤੁਸੀਂ।
ਭਾਜੀ, ਮੈਂ ਉਮੀਦ ਲੈ ਕੇ ਆਇਆ, ਮੈਨੂੰ ਦੱਸਿਆ ਸੀ ਕਿ ਤੁਸੀਂ ਇਨਸਾਨਾਂ ਦੀ ਮਦਦ ਕਰਦੇ ਹੋ, ਇਨਸਾਨੀਅਤ ਦੇ ਨਾਤੇ ਮੇਰੀ ਵੀ ਮਦਦ ਕਰ ਦਿਓ।
ਭਾਜੀ, ਆਹ ਸਮਾਨ ਦੀ ਕਾਹਦੀ ਮਦਦ ਜੀ?
ਨਹੀਂ ਭਾਜੀ, ਮੈਂ ਇਹ ਨਹੀਂ ਕਹਿ ਰਿਹਾ ਕਿ ਪੈਸੇ ਨਹੀਂ ਦਊਂਗਾ, ਪੈਸੇ ਦਊਂਗਾ, ਪਰ ਦੋ ਤਿੰਨ ਦਿਨਾਂ ਤੱਕ ਦਊਂਗਾ।
ਦੋ ਤਿੰਨ ਦਿਨਾਂ ਤੱਕ? ਸਮਝਿਆ ਨਹੀਂ ਮੈਂ ਭਾਜੀ।
ਉਹ ਭਾਜੀ, ਮੈਨੂੰ ਨਾ ਤਨਖਾਹ ਮਿਲਣੀ ਸੀ ਅਤੇ ਉਹਨਾਂ ਨੂੰ ਪੇਮੈਂਟ ਮਿਲੀ ਨਹੀਂ ਹੈ ਮਾਲਕਾਂ ਨੂੰ, ਉਹ ਕਹਿੰਦੇ ਦੋ ਤਿੰਨ ਦਿਨਾਂ ਤੱਕ ਦੇਵਾਂਗੇ। ਬਸ ਮੇਰਾ ਟਾਈਮ ਟਪਾ ਦਿਓ ਭਾਜੀ, ਘਰੇ ਨਾ ਭੈਣ ਦਾ ਵਿਆਹ ਰੱਖਿਆ ਹੋਇਆ ਵਾ।
ਵਿਆਹ ਕਦੋਂ ਦਾ ਵੀਰੇ?
ਵਿਆਹ ਭਾਜੀ ਕੱਲ੍ਹ ਦਾ।
ਪਰ ਵੀਰੇ ਅਸੀਂ ਨਾ ਉਧਾਰ ਦਿੰਦੇ ਨਹੀਂ ਗੇ।
ਭਾਜੀ ਮੈਂ ਉਧਾਰ ਨਹੀਂ ਕਹਿ ਰਿਹਾ, ਇਨਸਾਨੀਅਤ ਦੇ ਨਾਤੇ ਕਹਿ ਰਿਹਾ ਵਾਂ। ਮੈਂ ਦੋ ਤਿੰਨ ਦਿਨਾਂ ਤੱਕ ਆਪ ਦੇ ਕੇ ਜਾਊਂਗਾ ਤੁਹਾਨੂੰ ਪੈਸੇ ਭਾਜੀ। ਭਾਜੀ ਰਿਕੁਐਸਟ ਆ ਹੱਥ ਜੋੜ ਕੇ।
ਨਹੀਂ ਵੀਰੇ, ਹੱਥ ਨਾ ਜੋੜੋ, ਪਰ ਸਾਡੇ ਵੀ ਕੋਈ ਅਸੂਲ ਨੇ, ਅਸੀਂ ਨਾ ਕਦੇ ਉਧਾਰ ਕੀਤਾ ਨਹੀਂ ਕਿਸੇ ਨਾਲ।
ਭਾਜੀ।
ਬਾਕੀ ਜੇ ਤੁਸੀਂ ਕਹਿ ਰਹੇ ਹੋ ਮਜਬੂਰੀ ਆ, ਮੈਂ ਸਮਝ ਸਕਦਾ। ਘਰ ਤਾਂ ਤੁਹਾਡਾ ਇੱਧਰ ਹੀ ਆ ਨਾ?
ਹਾਂਜੀ ਭਾਜੀ, ਦੋ ਗਲੀਆਂ ਟੱਪ ਕੇ ਆ ਤੁਸੀਂ, ਤੁਹਾਨੂੰ ਪਤਾ ਹੀ ਆ ਘਰ।
ਚਲੋ ਲੈ ਜਾਓ, ਪਰ ਇੱਕ ਚੀਜ਼ ਯਾਦ ਰੱਖਿਓ ਬਾਈ, ਸਾਡਾ ਨਾ ਸਰਕਲ ਡੇਲੀ ਦਾ ਚੱਲਦਾ, ਹੈਂਡ ਟੂ ਮਾਊਥ ਵਾਲੇ ਬੰਦੇ ਆ। ਪਰਸੋਂ ਚੌਥ ਪੈਸੇ ਦੇ ਦਿਓ ਭਾਜੀ।
ਭਾਜੀ ਮੈਂ ਆਪ ਤੁਹਾਨੂੰ ਦੇ ਕੇ ਜਾਊਂਗਾ, ਤੁਹਾਨੂੰ ਪੈਸੇ ਵੱਧ ਹੀ ਦੇ ਕੇ ਜਾਊਂਗਾ। ਬਹੁਤ ਬਹੁਤ ਧੰਨਵਾਦ ਤੁਹਾਡਾ ਭਾਜੀ।
ਨਹੀਂ ਵੀਰੇ ਤੂੰ ਕੋਈ ਨਾ ਵੀਰੇ। ਭਾਜੀ ਦੇ ਦਿਓ ਜੀ, ਮੈਨੂੰ ਜਾਣਾ ਨਾ ਪਵੇ ਤੁਹਾਡੇ ਕੋਲ।
ਹਾਂਜੀ ਭਾਜੀ ਬੇਫਿਕਰ ਹੋ ਜਾਓ, ਮੈਂ ਆਪ ਫੜਾ ਕੇ ਜਾਊਂਗਾ ਪੈਸੇ।
ਹੁਣ ਤੂੰ ਆਪ ਸੋਚ ਕੀ ਮਾੜਾ ਕਰਤਾ ਮੈਂ ਇਹਦਾ। ਗਲਤੀ ਕਰਤੀ ਨਾ ਮੈਂ, ਲੋੜ ਵੇਲੇ ਕੰਮ ਆ ਗਿਆ, ਇਹਦੀ ਗੱਲਾਂ 'ਚ ਆ ਗਿਆ, ਆਪਣਾ ਸਾਰਾ ਕੁਝ ਲੁਟਾਤਾ। ਹਜ਼ਾਰ ਰੁਪਈਆ ਬਚਣਾ ਸੀ ਮੈਨੂੰ ਸਾਰਾ, ਅਤੇ ਮੈਂ ਦਸ ਹਜ਼ਾਰ ਰੁਪਏ ਥੱਲੇ ਆ ਗਿਆ। ਗੁਨਾਹ ਕਰਤਾ ਮੈਂ। ਅੱਜ ਪਹਿਲੀ ਵਾਰ ਮੈਨੂੰ ਲੋੜ ਸੀ ਪੈਸਿਆਂ ਦੀ, ਮੈਂ ਫੋਨ ਕੀਤਾ ਤਾਂ ਇਹਨੇ ਚੱਕਿਆ ਨਹੀਂ, ਅਤੇ ਮੈਂ ਇਹਦੇ ਘਰੇ ਪਹੁੰਚ ਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਭਾਈ ਦਾ ਘਰ ਇਹੀ ਹੈ ਜੀ?
ਹਾਂਜੀ ਹਾਂਜੀ, ਇਹੀ ਆ।
ਇੱਕ ਮਿੰਟ ਬੁਲਾ ਦੋਗੇ ਜੀ?
ਇੱਕ ਮਿੰਟ, ਮੈਂ ਆਈ।
ਹਾਂਜੀ ਹਾਂਜੀ।
ਕੌਣ ਆਇਆ ਵਾ?
ਮੈਨੂੰ ਲੱਗਦਾ ਜਿਹੜੀ ਇੱਥੇ ਦੁਕਾਨ ਨਹੀਂ ਹੈਗੀ ਐਪੀ ਸਟੋਰ, ਉਹ ਵੀਰਾ ਆਇਆ ਵਾ।
ਉਹ ਕੀ ਕਰਨ ਆਇਆ ਵਾ?
ਪਤਾ ਨਹੀਂ, ਉਹ ਕਹਿੰਦੇ ਤੁਹਾਨੂੰ ਮਿਲਣਾ ਵਾ।
ਕਹਿ ਹੈ ਨਹੀਂ ਕਿ ਉਹ।
ਘਰੇ ਹੀ ਤਾਂ ਹੈਗੇ ਹੋ ਤੁਸੀਂ।
ਓਏ ਉਹ ਕੋਈ ਵਗਾਰ ਪਾਣ ਆਇਆ ਹੋਣਾ ਵਾ, ਕਹਿ ਦੇ ਹੈ ਨਹੀਂ ਗੇ।
ਹੋਇਆ ਕੀ ਆ?
ਹੋਇਆ ਕੀ ਤੈਨੂੰ ਕਹਿ ਰਿਹਾ ਵਾ, ਤੂੰ ਕਹਿ ਹੈ ਨਹੀਂ ਗੇ ਉਹ।
ਚਲੋ ਕਹਿ ਦਿੰਦੀ ਹਾਂ। ਮੈਨੂੰ ਨਾ ਭੁਲੇਖਾ ਲੱਗ ਗਿਆ ਸੀਗਾ ਕਿ ਉਹ ਘਰੇ ਹੀ ਨੇ, ਉਹ ਨਾ ਕਿਤੇ ਕੰਮ 'ਤੇ ਗਏ ਹੋਏ ਨੇ, ਸ਼ਾਮ ਨੂੰ ਆਉਣਗੇ। ਤੁਸੀਂ ਇੱਦਾਂ ਕਰੋ, ਕੰਮ ਦੱਸ ਦਿਓ ਕੀ ਸੀਗਾ, ਮੈਂ ਉਹਨਾਂ ਨੂੰ ਦੱਸ ਦੂੰਗੀ।
ਉਹ ਕੋਈ ਨਹੀਂ, ਬਸ ਉਹ ਪੈਸੇ ਲੈਣੇ ਸੀ ਥੋੜ੍ਹੇ ਜਿਹੇ।
ਪੈਸੇ? ਪੈਸੇ ਕਾਹਦੇ?
ਉਹ ਉਹਨਾਂ ਨੂੰ ਪਤਾ ਜੀ। ਮੇਰਾ ਸੁਨੇਹਾ ਦੇ ਦਿਓ, ਜਦੋਂ ਵੀ ਉਹ ਆਉਂਦੇ ਨੇ ਨਾ, ਉਹਨਾਂ ਨੂੰ ਕਹਿ ਦਿਓ ਇੱਕ ਵਾਰੀ ਦੁਕਾਨ 'ਤੇ ਆ ਜਾਣਗੇ।
ਠੀਕ ਆ ਜੀ, ਮੈਂ ਉਹਨਾਂ ਨੂੰ ਦੱਸ ਦੂੰਗੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਕੀ ਹੋਇਆ?
ਕੀ ਹੋਇਆ? ਕੀ ਕਹਿੰਦਾ ਸੀ ਉਹ?
ਉਹ ਨਾ ਕਿਸੇ ਪੈਸਿਆਂ ਦੀ ਗੱਲ ਕਰ ਰਹੇ ਸੀਗੇ।
ਕਿਹਾ ਸੀ ਨਾ ਤੈਨੂੰ ਕੋਈ ਬਗਾਰ ਪਾਣ ਆਇਆ ਹੋਣਾ ਵਾ।
ਜੀ ਉਹ ਪੈਸੇ ਮੰਗਣ ਨਹੀਂ, ਮੈਨੂੰ ਲੱਗਦਾ ਨਾ ਉਹ ਲੈਣ ਆਇਆ ਸੀ ਤੁਹਾਡੇ ਕੋਲੋਂ ਪੈਸੇ।
ਉਹ ਮੈਂ ਨਹੀਂ ਕਿਸੇ ਦੇ ਪੈਸੇ ਦੇਣੇ। ਹੋਰ ਕੁਝ ਕਹਿੰਦਾ ਸੀ ਉਹ?
ਨਹੀਂ, ਉਹਨੇ ਨਾ ਆਪਣੇ ਸ਼ਰਟ ਦੇ ਕਫ ਵੀ ਉੱਪਰ ਨੂੰ ਕੀਤੇ ਹੋਏ ਸੀਗੇ।
ਉਹਨੂੰ ਤਾਂ ਮੈਂ ਦੱਸਦਾ, ਐਵੇਂ ਕਿਵੇਂ ਕਿਸੇ ਦੇ ਘਰ ਵੜ ਜਾਂਦਾ ਉਹ।
ਦੱਸ ਤਾਂ ਦੋ ਹੋਇਆ ਕੀ ਆ?
ਕੋਈ ਨਹੀਂ, ਮੈਂ ਜਾ ਕੇ ਆਉਣਾ ਉਹਦੀ ਦੁਕਾਨ ਤੇ, ਉਹਨੂੰ ਦੱਸਦਾ ਵਾਂ।
ਤਾਂ ਬੋਲ ਕੇ ਗਿਆ ਮੈਨੂੰ।
ਵੀਰੇ, ਇਹ ਤਾਂ ਬਹੁਤ ਗਲਤ ਆ ਨਾ।
ਗਲਤ ਦਾ ਹੀ ਜ਼ਮਾਨਾ ਅੱਜ ਕੱਲ੍ਹ। ਜਿਹਦੇ ਵੀ ਤੁਸੀਂ ਲੋੜ ਵੇਲੇ ਕੰਮ ਆਓਗੇ ਨਾ, ਤਾਂ ਤੁਹਾਨੂੰ ਗਲਤ ਸਾਬਿਤ ਕਰਕੇ ਹੀ ਜਾਊਗਾ। ਉੱਤੋਂ ਧਮਕੀਆਂ ਦੇ ਕੇ ਗਿਆ ਕਿ ਮੈਂ ਸੋਸ਼ਲ ਮੀਡੀਆ 'ਤੇ ਪਾ ਦੂੰਗਾ, ਅਤੇ ਲੋਕ ਵੀ ਉਹਦੀ ਉਹ ਮੰਨਦੇ ਆ ਜੋ ਸੋਸ਼ਲ ਮੀਡੀਆ 'ਤੇ ਸੱਚਾ ਬਣਦਾ। ਅਸੀਂ ਕਿਹਨੂੰ ਜਵਾਬ ਦੇਵਾਂਗੇ? ਅਸੀਂ ਤਾਂ ਇੱਜ਼ਤਦਾਰ ਬੰਦੇ ਹਾਂ, ਚੁੱਪ ਕਰਕੇ ਬਹਿ ਜਾਂਗੇ। ਚਾਰ ਬੰਦੇ ਆ ਕੇ ਬੋਲ ਕੇ ਚੱਲ ਜਾਂਦੇ ਆ। ਸਾਨੂੰ ਤਾਂ ਹੁਣ ਆਦਤ ਪੈ ਗਈ ਆ, ਜੋ ਕਸਟਮਰ ਦੇ ਮੂੰਹ 'ਚ ਹੁੰਦਾ ਬੋਲ ਕੇ ਚੱਲ ਜਾਂਦਾ। ਸਾਨੂੰ ਤਾਂ ਪੰਜ ਸੌ ਵਾਲੀ ਚੀਜ਼ ਨੂੰ ਵੀ ਪੰਜਾਹ ਦੀ ਕਹਿ ਜਾਂਦਾ। ਸਾਨੂੰ ਤਾਂ ਫੇਰ ਜਰਨੀ ਪੈਂਦੀ ਆ, ਉਹਨੂੰ ਕੁਛ ਕਹਿ ਨਹੀਂ ਸਕਦੇ ਕਿਉਂਕਿ ਕਸਟਮਰ ਹੈ, ਉਹਨਾਂ ਨਾਲ ਹੀ ਸਾਡਾ ਘਰ ਚੱਲਦਾ। ਇਹ ਤਾਂ ਹੁਣ ਰੱਬ ਹੀ ਰਾਖਾ ਹੈ। ਚੁੱਪ ਰਹਿ ਕੇ ਵੀ ਨਹੀਂ ਜੀਣ ਦਿੰਦੇ, ਅਤੇ ਜੇ ਕੁਛ ਆਪਣਾ ਹੱਕ ਮੰਗਣ ਚੱਲ ਜਾਓ ਤਾਂ ਵੀ ਆਹੀ ਕੁਛ ਸਹਿਣਾ ਪੈਂਦਾ। ਦੱਸ ਸਿਮਰਨ, ਕਿੱਥੇ ਜਾਈਏ, ਕਿਵੇਂ ਆਪਣਾ ਘਰ ਚਲਾਈਏ, ਕਿਵੇਂ ਦੁਕਾਨਦਾਰੀਆਂ ਚਲਾਈਏ? ਅੱਜ ਤੱਕ ਸਾਡੇ ਪਿਓ ਨੇ ਨਹੀਂ ਸਾਨੂੰ ਇੰਨੀ ਗੱਲ ਬੋਲੀ ਜਿੰਨਾ ਇਹ ਬੋਲ ਗਿਆ, ਪਰ ਸਿਰਫ ਇੱਕ ਇੱਜ਼ਤ ਬਚਾਉਣ ਕਰਕੇ ਅਸੀਂ ਚੁੱਪ ਰਹਿੰਦੇ ਹਾਂ। ਇੱਜ਼ਤਦਾਰ ਬੰਦਾ ਸਾਰੀ ਉਮਰ ਇਸੇ ਕਰਕੇ ਚੁੱਪ ਰਹਿੰਦਾ ਕਿ ਚਾਰ ਬੰਦਿਆਂ 'ਚ ਸਾਡੀ ਇੱਜ਼ਤ ਬਣੀ ਰਹੇ। ਚੱਲ ਕੋਈ ਨਾ, ਹੁਣ ਤਾਂ ਆਦਤ ਪੈ ਗਈ ਹੈ, ਕਰ ਲੈ ਕੰਮ ਤੂੰ।